ਸਾਰੇ ਦਰਸ਼ਕਾਂ ਦਾ ਮੈਂ ਅਨਾਮਿਕਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤਾਂ ਬੁਲੇਟਿਨ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁਹਾਲੀ ਤੋਂ ਖਬਰ, ਜਿੱਥੇ ਸਪਾ ਸੈਂਟਰ ਤੇ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਗਿਆ। ਸੈਕਟਰ 125 ਦੇ ਵਿੱਚ ਸਨੀ ਐਨਕਲੇਵ ਦੇ ਵਿੱਚ ਦਬਿਸ਼ ਦਿੱਤੀ ਗਈ, ਰੇਡ ਕੀਤੀ ਗਈ ਤਾਂ ਸਪਾ ਸੈਂਟਰ ਦੇ ਵਿੱਚ ਦੇਹ ਵਪਾਰ ਦਾ ਧੰਦਾ ਚਲਾਉਣ ਦਾ ਸ਼ੱਕ ਸੀਗਾ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਚਾਰ ਕੁੜੀਆਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ। ਤਾਂ ਇੱਕ ਵਕੀਲ ਦੇ ਵੱਲੋਂ ਦਿੱਤੀ ਸ਼ਿਕਾਇਤ ਤੇ ਪੂਰੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਮੁਹਾਲੀ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਹੈ, ਰੇਡ ਮਾਰਿਆ ਗਿਆ ਹੈ, ਜਿੱਥੇ ਸਪਾ ਸੈਂਟਰ ਦੇ ਵਿੱਚ ਦੇਹ ਵਪਾਰ ਦਾ ਧੰਦਾ ਚਲਾਉਣ ਦਾ ਸ਼ੱਕ ਜਤਾਇਆ ਗਿਆ ਸੀ, ਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਚਾਰ ਕੁੜੀਆਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਸੈਕਟਰ 125 ਦੇ ਵਿੱਚ ਸਨੀ ਐਨਕਲੇਵ ਦੇ ਵਿੱਚ ਸਪਾ ਸੈਂਟਰ ਦੇ ਵਿੱਚ ਇਹ ਦਬਿਸ਼ ਦਿੱਤੀ ਗਈ।
पैसे काटने काटने का है और एज अ क्लाइंट को हैंडल करना है।
अच्छा जी।
कॉल्स वगैरह करके उनको बुलाना काम है मेरा और जो पेमेंट रहती है उनसे डील करना है।
अच्छा, कितनी देर होगी आपको यहाँ काम करते हुए?
6 महीने हो गए।
6 महीने हो गए। कितनी सैलरी मिलती है आपको?
मेरी 19 है, 20।
9 20।
हाँ जी।
तो मतलब यहाँ पे जो ये अलाउड है, जैसे ये करते हैं, ये मतलब जैसे जेंट्स ले के आप कर रहे हैं मसाज?
या सर ने बोला था अलाउड है, that's why I am here.
हाँ जी। कोई लिखती में है, कोई परमिशन है, कोई आपको लाइसेंस मिला हुआ कुछ?
उन्होंने बोला था कि ये अलाउड है, तभी मैं यहाँ पे हूँ।
आप नहीं करते मसाज?
नहीं, मैं बिल्कुल नहीं करती। आपके पास आप चेक कर सकते हैं कैमरा वगैरह, मैं नहीं करती।
ठीक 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 है।
ਸਾਡੇ 8 ਜਣਿਆਂ ਦੀ ਐਡਵੋਕੇਟ ਦੀ ਟੀਮ ਹੈ। ਅਸੀਂ ਬਹੁਤ ਪਰੇਸ਼ਾਨ ਹਾਂ। ਉੱਤੇ ਸਪਾ ਦੇ ਨਾਂ 'ਤੇ ਗੈਰ ਕਾਨੂੰਨੀ ਹਰ ਕੰਮ ਕਰਦੇ ਆ, ਅਵੈਧ ਧੰਦੇ ਚੱਲਦੇ ਆ। ਦਿਨ 'ਚ 100 ਬੰਦਾ ਚੜ੍ਹਦਾ, 100 ਬੰਦਾ ਲਹਿੰਦਾ, ਤੰਗ ਕਰਦਾ। ਇਹਨਾਂ ਦੇ ਭੁਲੇਖੇ ਜਾਂਦਾ ਸਾਡੇ ਬੰਦੇ ਵੜ ਜਾਂਦੇ, ਪੁੱਛਣ ਆਏ ਸਪਾ ਇੱਥੇ ਮਿਲਦੀ, ਸਪਾ ਇੱਥੇ ਮਿਲਦੀ ਹੈ ਜੀ। ਅਤੇ ਅੱਜ ਅਸੀਂ ਆਪਣਾ ਬੰਦਾ, ਸਾਡਾ ਇੱਕ ਲੀਗਲ ਅਸਿਸਟੈਂਟ ਆ, ਉਹਨੂੰ ਅਸੀਂ ਉੱਪਰ ਭੇਜਿਆ ਕਿ ਵੀ ਜਾ ਵੇਖ ਕੇ ਆ ਵੀ ਹੁੰਦਾ ਕੀ ਆ, ਵੀ ਇੰਨਾ ਬੰਦਾ ਚੜ੍ਹਦਾ, ਇੰਨਾ ਬੰਦਾ ਲਹਿੰਦਾ। ਮੁੰਡਾ ਗਿਆ ਜੀ ਉੱਥੇ, ਇਹਨੇ ਫੀਸ ਪੇ ਕੀਤੀ ਹੈ 1000 ਰੁਪਈਆ ਸਪਾ ਦੀ। ਮੁੜ ਕੇ ਇਹਨਾਂ ਨੇ ਮੁੜ ਕੇ ਮੁੰਡੇ ਨੂੰ ਅੰਦਰ ਕੁੜੀ ਸੀਗੀ, ਉਹਨੇ ਇਹਨੂੰ ਪੂਰਾ ਆਪਣਾ ਮੈਨਿਊ ਚਾਰਟ ਦੱਸਿਆ ਵੀ ਫਲਾਣੇ ਰੁਪਈਏ 'ਚ ਅਸੀਂ ਇਹ ਸਰਵਿਸਿਜ਼ ਦਿੰਦੇ ਹਾਂ। ਉਹਦੀ ਸਾਡੇ ਕੋਲ ਬਕਾਇਦਾ ਪੂਰੀ ਰਿਕਾਰਡਿੰਗ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜਦ ਅਸੀਂ ਉੱਪਰ ਆਏ ਤਾਂ ਦੋ ਤੋਂ ਤਿੰਨ ਵਕੀਲ ਅਤੇ ਸਾਨੂੰ ਉੱਪਰ ਅਸੀਂ ਇੱਕ ਮੁੰਡਾ ਫੜਿਆ ਜੀ, ਉਹਦੀ ਸਾਡੇ ਕੋਲ ਬਕਾਇਦਾ ਪੂਰੀ ਰਿਕਾਰਡਿੰਗ ਹੈ, ਜਿਹਦੇ 'ਤੇ ਉਹਨੇ ਪੂਰਾ ਪ੍ਰੋਪਰ ਦੱਸਿਆ ਕਿ ਉਹਨੇ ਕਿਸੇ ਯਾਰ ਦੋਸਤ ਦੇ ਸੁਣਨ 'ਤੇ ਇੱਥੇ ਆਇਆ ਸੀ। ਅੰਦਰ ਜਿੰਨੀਆਂ ਕੁੜੀਆਂ ਨੇ, ਉਹਦੇ ਤੋਂ ਸਾਡੀ ਲੇਡੀਜ਼ ਐਡਵੋਕੇਟ ਬਿਆਨ ਲੈ ਰਹੀਆਂ ਨੇ, ਐਫੀਡੇਵਿਟ ਲੈ ਰਹੀਆਂ, ਉਹ ਸਾਰੀਆਂ ਇਹੀ ਕਲੇਮ ਕਰ ਰਹੀਆਂ ਸਾਨੂੰ ਇੱਥੇ ਜਬਰਨ ਰੱਖਿਆ ਗਿਆ, ਸਾਨੂੰ ਇੱਥੇ ਜ਼ਬਰਦਸਤੀ ਲਿਆ ਕੇ ਸਾਡੇ ਕੋਲ ਇਹ ਕੰਮ ਕਰਾਇਆ ਜਾਂਦਾ।